ਉਹ ਕਹਿੰਦਾ ਦੇਣੀ ਹੈ 4,00,000 ਦੀ।
ਅੱਛਾ ਜੀ,
35,000 ਮੰਗਦੇ ਬਾਈ।
35,000 ਰੁਪਏ ਮੰਗਦੇ ਹੋਰ ਆ ਬਈ ਇਹ
ਹਾਂ, ਪਿਓਰ ਆ ਬਈ ਰਾਵੀ, ਨੀਲੀ ਰਾਵੀ।
ਦਾ ਵੀ ਬਿਹੇਵੀਅਰ ਚੈੱਕ ਕਰ ਸਕਦੇ ਹੋਗੇ ਵੀ 20-22 ਲੀਟਰ ਲਈ ਪਛਾਣ ਕੀ ਆ।
ਬਸ ਆਹੀ।
ਲਓ ਬਈ ਦੰਦ ਟੈਸਟ ਕਰਕੇ ਦੇਖਦੇ ਆ।
ਦੇ ਓਏ
ਚਾਚਾ ਜੀ ਨੂੰ ਕੀ ਆਫਰ ਦੇ ਰਹੇ ਆ?
ਝੋਟੀ ਦਵਾ ਦਾਂ ਯਾਰ, ਆਪਦੇ ਕੋਲੋਂ ਪੈਸੇ।
ਕਿਹੜਾ ਕਿਹੜਾ ਉਹ? ਤਾਂ ਹਾਂਜੀ ਮਿੱਤਰੋ, ਤਾਂ ਜਿਵੇਂ ਤੁਸੀਂ ਦੇਖ ਸਕਦੇ ਆ ਆਪਾਂ ਪਹੁੰਚ ਗਏ ਆਪਣੇ ਪਿੰਡ ਵਾਲੀ ਪਸ਼ੂ ਮੰਡੀ ਤੇ, ਤੇ ਸਾਰਿਆਂ ਦਾ ਕਰਦੇ ਆ ਸਵਾਗਤ। ਤੇ ਅੱਜ ਆਪਾਂ ਪਹੁੰਚ ਗਏ ਪਸ਼ੂ ਮੰਡੀ ਪਿੰਡ ਝੋਟ ਰੋਹੀ, ਤੇ ਜਿਹੜਾ ਕਿ ਆਪਣਾ ਪਿੰਡ ਹੈਗਾ ਤੇ ਆਪਣੇ ਪਿੰਡ ਦੀ ਮੰਡੀ ਲੱਗਦੀ ਹੈਗੀ। ਤੇ ਜਿਹੜੇ ਵੀ ਵੀਰ ਭਾਈ ਆਪਣੀ ਵੀਡੀਓ ਦੇਖ ਕੇ ਆਉਂਦੇ, ਸਾਰਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਕੀ ਜਿਹੜਾ ਵੀ ਆਪਣੀ ਵੀਡੀਓ ਦੇਖਦਾ ਹੈਗਾ ਉਹਨਾਂ ਦਾ ਵੀ ਬਈ ਆਪਣੀ ਵੀਡੀਓ 'ਚ ਕਰਦੇ ਆ ਸਵਾਗਤ। ਜਿਹੜੇ ਆਪਣੀ ਵੀਡੀਓ ਨੂੰ ਦੇਖ ਕੇ ਆਪਣੀ ਮੰਡੀ ਦੇ ਵਿੱਚ ਆਉਂਦਾ ਹੈਗਾ ਉਹਨਾਂ ਦਾ ਵੀ ਦਿਲੋਂ ਕਰਦੇ ਧੰਨਵਾਦ ਬਾਈ। ਆਪਾਂ ਯਾਰ ਪਹਿਲਾਂ ਵਾਲੀ ਮੰਡੀਆਂ ਦੋ ਕਰਦੀਆਂ ਮਿਸ ਤੇ, ਪਰ ਅੱਜ ਨਹੀਂ ਕਰਦੇ। ਜੁੜੇ ਰਹੋ ਮਿੱਤਰੋ ਅੱਜ ਦੇ ਬਲੌਗ ਦੇ ਨਾਲ, ਘੈਂਟ ਘੈਂਟ ਪਸ਼ੂ ਦਿਖਾਵਾਂਗੇ ਤੁਹਾਨੂੰ। ਤੇ ਅੱਜ ਚੱਲਦੇ ਹਾਂ ਮੰਡੀ ਦੇ ਵਿੱਚ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਆ। ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਤੇ ਆਪਾਂ ਆਏ ਹੋਏ ਹੈਗੇ ਆਪਣੀ ਮੰਡੀ ਦੇ ਵਿੱਚ, ਪਸ਼ੂ ਮੰਡੀ ਦੇ ਵਿੱਚ, ਤੇ ਪਸ਼ੂ ਆਈ ਜਾਂਦੇ ਹੈਗੇ ਮਿੱਤਰੋ ਹਜੇ। ਤੇ ਸਵੇਰ ਦੇ ਵੱਜੇ 11:30, ਹਜੇ ਤਾਂ 11 ਪਸ਼ੂ ਆਈ ਜਾਂਦੇ ਕਿ ਬਾਕੀ ਗੱਲਬਾਤ ਵਾ ਆਪਾਂ ਕਰ। ਤੇ ਬਸ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਬਾਕੀ ਪਿੰਡ ਦੀਆਂ ਮੱਝਾਂ ਵੀ ਗਾਈਆਂ ਵੀ ਖਾਸੀਆਂ ਆਈਆਂ ਅੱਜ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਇੱਧਰਲੇ ਪਾਸੇ ਗਾਈਆਂ ਵੀ ਹੈਗੀਆਂ ਹੀ ਬਹੁਤ। ਤੇ ਆਪਾਂ ਜੇ ਕੋਈ ਸੌਦਾ ਹੋਇਆ, ਜੇ ਹੁੰਦਾ ਹੋਇਆ ਤਾਂ ਜਲਦੀ ਆਪਾਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਸ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਰੌਣਕਾਂ ਪੂਰੀਆਂ ਵਧੀਆ ਦੀਆਂ ਗਈਆਂ, ਤੇ ਸਵੇਰ ਨਾਲੋਂ ਤਾਂ ਵੱਧ ਹੋ ਗਏ ਪਸ਼ੂ। ਤੇ ਬਾਕੀ ਹੌਲੀ ਹੌਲੀ ਭਖੀ ਜਾਂਦਾ ਮਾਹੌਲ, ਤੇ 12-1 ਵਜੇ ਨੂੰ ਪੂਰਾ ਮਾਹੌਲ ਭਖ ਜਾਂਦਾ ਹੈਗਾ। ਬਸ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਲਓ ਬਾਈ, ਮੈਨੂੰ ਲੱਗਦਾ ਇੱਧਰ ਹੁੰਦਾ ਦੀਂ ਦਾ ਸੌਦਾ, ਤੇ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ ਬਾਈਆਂ ਦੀ। ਆਹ ਹੈਗੀ ਆ ਮੱਝ। ਟੈਂ ਟੜੈਂ।
ਸਰਦਾਰਾਂ ਕੋਲੇ
ਕਿੰਨੇ ਦੀ ਲੈ ਕੇ ਆਂਦੇ ਬਾਈ ਤੁਸੀਂ ਮੱਝ?
ਮੈਂ ਤਾਂ ਆਪਾਂ ਦੋ ਦੀ ਆਖਿਆ ਸੀ, ਸਰਦਾਰਾਂ ਕੋਲੇ ਖੜੀ ਪੂਰੇ ਕੱਲ ਦੀ ਸੂਈ ਹੈ।
ਅੱਛਾ, 2 ਲੱਖ ਦੀ ਲੈਂਦੀ ਆ ਹੈ।
ਹਾਂ, ਉਹ ਕਹਿੰਦਾ ਦੇਣੀ ਹੈ 4,00,000 ਦੀ।
ਅੱਛਾ ਜੀ,
ਹਾਂ, ਮੈਂ ਕਿਹਾ ਹਾਂ, ਦੁੱਗਣੇ ਮੰਗਦਾ ਉਹ।
ਦੁੱਗਣੇ ਲਊਂਗਾ ਤਾਂ।
ਠੀਕ ਹੈ, ਲੈ ਲਈ ਹੁਣ?
ਨਹੀਂ ਲਿੱਤੀ।
ਅੱਛਾ,
ਚੌਥੀ ਰਹਿ ਗਈ ਵੜ ਵੜ। ਮਹਿੰਗਾ ਦੋ ਚਾਰ
ਲਓ ਬਾਈ ਟੈਸਟਿੰਗ ਕਰਕੇ ਦੇਖਦੇ ਹੈਗੇ ਬਾਈ, ਤੇ ਤੋਰ ਕੇ ਦਿਖਾਈ ਆ ਬਾਈਆਂ ਨੂੰ ਅੱਜ।
ਰੌਲੀ ਵਾਲੀ ਚੱਕੀ ਖੜੀ ਹੈ,
ਹੈਂ
ਰੌਲੀ ਵਾਲੀ ਚੱਕੀ ਖੜੀ ਹੈ।
ਕੀ ਕਰਤਾ?
35,000 ਮੰਗਦੇ ਬਾਈ।
35,000 ਰੁਪਏ ਮੰਗਦੇ ਆ ਬਾਈ। ਨੀਲੀ ਰਾਵੀ ਦਾ ਇਕੱਠੀ ਹੈ ਕਹਿੰਦੇ।
ਮੱਥਾ ਵੀ ਚਿੱਟਾ ਹੈ, ਖੁਰ ਵੀ ਚਿੱਟੇ ਦੋ,
ਹਾਂ, ਖੁਰ ਵੀ ਚਿੱਟੇ ਆ, ਮੱਥਾ ਵੀ ਚਿੱਟਾ ਬਾਈ,
ਪੂਛ ਵੀ ਚਿੱਟਾ ਹੈ।
ਪੂਛ ਵੀ ਚਿੱਟਾ।
ਖੁੱਲੀ ਮੈਂ ਖੁੱਲੀ।
ਹੈਂ?
ਇਹ ਗੱਲ ਜੱਚਦੀ ਆ ਉਹਦੀ ਵੀ ਮੈਂ ਤਾਂ।
ਤੈਨੂੰ ਕਿੰਨੇ ਸਾਲਾਂ ਦੀ ਲੱਗਦੀ ਆ ਚਾਚਾ?
ਮੈਨੂੰ ਤਾਂ 2.5 ਸਾਲਾਂ ਦੀ ਲੱਗਦੀ ਹੈ।
2.5 ਸਾਲਾਂ ਦੀ ਲੱਗਦੀ ਆ ਬਈ।
ਹੈਂ? ਢਾਈ ਨਾ ਤਾਂ ਫਿਰ ਤਿੰਨ ਦੀ ਤਾਂ ਹੈ ਹੀ।
ਹੈਂ?
ਹਾਂ, 2.5 ਸਾਲਾਂ ਦੀ ਦਿਖਦਾ
2.5 ਸਾਲਾਂ ਦੀ ਲੱਗਦੀ ਆ ਬਈ ਰਾਵੀ। ਪਿਓਰ ਪਿਓਰ ਆ ਬਈ ਇਹ?
ਹਾਂ, ਪਿਓਰ ਆ ਬਈ ਰਾਵੀ, ਨੀਲੀ ਰਾਵੀ। 2.5 ਸਾਲਾਂ ਦੀ ਹੈਗੀ ਹੈ।
ਠੀਕ ਆ। ਠੀਕ ਹੈ, ਠੀਕ ਆ। ਤੇ ਮੰਨ ਕੇ ਚੱਲ ਇਹਦੀ ਨਸਲ ਦੀ ਪਛਾਣ ਕੀ ਆ?
ਬਸ ਆਹੀ ਪਛਾਣ ਦਾ ਪੂਛ ਤੁਸੀਂ ਦੇਖ ਲਓ ਤੇ ਕਾ ਇੱਥੋਂ ਪੈਰ ਚਿੱਟੇ ਜਿਹੇ ਹੁੰਦੇ ਤਾਂ।
ਠੀਕ ਆ। ਤੇ ਇੱਕ ਸਿਰ।
ਮੱਥਾ, ਹਾਂ, ਚਿੱਟਾ ਹੁੰਦਾ।
ਤੇ ਮੱਥਾ ਵੀ ਮੰਨ ਕੇ ਚਲੋ ਸਾਰਾ ਚਿੱਟਾ ਹੋਣਾ ਚਾਹੀਦਾ ਕਿ ਵੀ ਕੁਛ ਕੁ ਵੀ ਚਿੱਟਾ ਹੋ ਸਕਦਾ ਥੋੜਾ ਬਹੁਤਾ?
ਹੋਣਾ ਚਾਹੀਦਾ ਚਿੱਟਾ ਹੀ।
ਠੀਕ, ਫੇਰ ਹੀ ਹੁੰਦਾ।
ਹਾਂ, ਫੇਰ ਨੀਲੀ ਰਾਵੀ ਹੁੰਦਾ।
ਠੀਕ। ਠੀਕ ਆ। ਜੇ ਕਿਸੇ ਦਾ ਇੱਕ ਪੈਰ ਚਿੱਟਾ ਹੋਵੇ ਫੇਰ?
ਨਹੀਂ, ਫੇਰ ਨਹੀਂ ਜੀ, ਮੱਥਾ ਜ਼ਰੂਰੀ ਹੁੰਦਾ ਵਾਹਵਾ, ਜਿਵੇਂ ਉਹਦਾ ਦੇਖ ਲਓ।
ਠੀਕ ਹੈ, ਠੀਕ ਹੈ, ਠੀਕ ਆ ਬਾਈ। ਇਹ ਆਣ ਕਿਸੇ ਵੀ ਕੱਟੀ ਦੀ ਹਨਾ ਪਹਿਚਾਣ ਕਰਨੀ ਹੈ ਤਾਂ ਐਵੇਂ ਕਰ ਸਕਦਾ ਬੰਦਾ। ਜਮਾਂ ਪਿਓਰ ਨੀਲੀ ਰਾਵੀ ਕਹਿੰਦੇ ਆ ਬਾਈ ਇਹਨੂੰ। ਛੋਟੀ ਕੱਟੀ ਆ, 35,000 ਮੁੱਲ ਮੰਗਦੇ ਆ। ਲਓ ਬਈ, ਦੰਦ ਟੈਸਟ ਕਰਕੇ ਦੇਖਦੇ ਆ। ਚਾਚਾ ਦੇਖ ਯਾਰ।
ਜਾ।
ਦਿਸ ਗਏ।
ਰਲਾ ਗਈ।
ਹਾਂ, ਫਿਰ ਮੈਂ ਆਖਿਆ ਸੀ।
ਹੂੰ।
ਫੇਰ ਲਾ ਗਈ ਹੋਰ।
ਕਿੰਨੇ 2.5 3 ਸਾਲਾਂ ਦੀ ਹੁੰਦੀ, ਕਿੰਨੇ ਦੀ?
ਹੋ ਗਈ ਫਿਰ ਇਹ ਤਾਂ।
ਤਿੰਨ ਦੀ ਹੋ ਗਈ। ਢਾਈ ਤੋਂ ਟੱਪ ਕੇ ਬਈ ਦੰਦ ਰਲਾ ਗਈ ਦਾ।
36 ਮਹੀਨਿਆਂ ਦੀ ਹੋ ਗਈ।
ਠੀਕ ਹੈ। ਬਣੀ ਜਾਂਦਾ ਗਾ ਤੇ ਪਸ਼ੂ ਵੀ ਆਈ ਜਾਂਦੇ ਹੈਗੇ ਤੇ ਪੂਰੇ ਗੱਲਾਂ ਬਾਤਾਂ ਦੇ ਲੋਕ ਸਾਰੇ ਮਸਤ ਹੋ ਰਹੇ ਹੈਗੇ ਤੇ ਬਸ ਇਦਾਂ ਹੀ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਸਾਰਿਆਂ ਦੀਆਂ। ਆਹ ਖੁਸ਼ੀ ਦੇ ਪਲ ਤੇ ਆਹ ਨਜ਼ਾਰਾ, ਠੰਡੀ ਹਵਾ ਤੇ ਆਹ ਪਲ ਦੁਬਾਰਾ ਨਹੀਂ ਆਉਣਾ ਜਿਹੜਾ ਇੱਕ ਸਕਿੰਟ ਪਹਿਲਾਂ ਗੁਜ਼ਰ ਗਿਆ। ਬਸ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਰਹਾਂਗੇ। ਉਹ ਵੀ ਸਿਰਾ।
ਉਹ ਸਿਰਾ।
ਤੇ ਬਾਈ ਦੇਖ ਰਿਹਾ ਹੈਗਾ ਹਨਾ, ਦੇਖਦੇ ਕੀ ਗੱਲਬਾਤ ਬਣਦੀ ਆ ਬਾਈ। ਝੋਟੀ ਹੈਗੀ ਸਿਰਾ।
ਸਹੀ ਗੱਲ ਹੈ, ਇਹ ਤਾਂ ਚੱਕ ਤੇ ਫੜਾ ਰੱਸਾ ਤੇ ਨਹੀਂ ਫਿਰ। ਹਾਂ ਨਾ ਜੀ ਕਰ ਸਕਦਾ ਹੈ।
ਮਤਲਬ ਬਾਈ ਬਾਈ ਪੈ ਗਏ ਫਿਰ ਚੱਕ ਕੇ ਲੈ ਕੇ ਜਾਣੇ ਹਨਾ ਬਾਈ। ਸੌਦਾ ਫਿੱਟ ਹੋਣ ਦੀ ਗੱਲ ਆ। ਦੇਣ ਵਾਲਾ ਵੀ ਦੇ ਦੂ, ਹੌਲੀ ਹੌਲੀ ਬਣ ਜੂ ਗੱਲ।
ਮੰਨਦੇ ਨਹੀਂ ਤਾਂ ਇੰਨੇ ਜਣੇ ਦੀ ਨਹੀਂ ਮੰਨਦਾ ਤੁਹਾਡੀ।
ਕੀ ਆਫਰ ਦੇ ਰਿਹਾ ਚਾਚਾ ਤੂੰ ਇਹਨੂੰ? ਤੇਰੀ ਲੱਜੀ ਨੂੰ ਕੀ ਆਫਰ ਦੇ ਰਿਹਾ?
ਝੋਟੀ ਦਵਾਦਾ ਯਾਰ।
ਕਿਹੜਾ ਕਿਹੜਾ? ਉਹ ਸਾਹਮਣੇ ਬੈਠਾ ਪਕੜੀ।
ਹਾਂ।
ਉਹ ਬੈਠਾ ਬਈ ਪਰਲੇ ਪਾਸੇ।
ਮੰਨਦੇ ਨਹੀਂ ਇੰਨੇ ਜਣੇ ਆਖੀ ਜਾਂਦੇ ਲੈ।
ਪੈਸੇ ਤੂੰ ਦੇਂਗਾ ਹੈ?
ਹਾਂ।
ਆਏ ਕੋਲ ਜਾ ਕੇ। ਤੇ ਹਾਂਜੀ ਬਾਈ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਿੰਡ ਝੋੜ ਰੋਹੀ ਮੰਡੀ ਦੇ ਪਸ਼ੂ ਮੰਡੀ ਦੇ ਵਿੱਚ ਖੜੇ ਆਂਗੇ ਤੇ ਆਪਣੇ ਪਿੰਡ ਦੀ ਝੋਟੀ ਇਹ ਵੀ ਪੂਰੀ ਸੋਹਣੀ ਹੈਗੀ, ਨਰੋਈ ਝੋਟੀ ਹੈਗੀ। ਤੇ ਬਾਈਆਂ ਨਾਲ ਗੱਲ ਕਰਦੇ ਆਂ ਗੱਲਬਾਤ। ਤੇ ਹਾਂਜੀ ਬਾਈ, ਤੇ ਆਪਣਾ ਪਹਿਲਾਂ ਤਾਂ ਦੱਸੋ ਕਿਵੇਂ ਸੂਏ ਜੀ ਇਹ?
ਤੀਜੇ ਸੂਏ ਆ ਬਈ।
ਠੀਕ ਹੈ, ਕਿੰਨੇ ਲੀਟਰ ਦੁੱਧ ਦਿੰਦੀ ਆ ਬਾਈ ਇਹ?
ਦੁੱਧ ਬਈ ਪਹਿਲਾਂ ਸਾਡੇ ਕੋਲ ਦੂਜੇ ਸੂਏ ਨੇ 14 ਲੀਟਰ ਕੱਢਿਆ।
ਠੀਕ ਆ ਬਾਈ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਸੂਈ ਨੂੰ ਹੋ ਗਏ ਬਈ 3-4 ਦਿਨ। ਹਾਂ ਬਈ, ਦੁੱਧ ਵਧੀਆ ਪੂਰਾ।
ਅੱਛਾ, ਤੇ ਦੁੱਧ ਤਾਂ ਵਧੀਆ ਦਿੰਦੀ ਆ ਬਾਈ ਇਹ? ਤੇ ਘਰੇ ਘੁਰੇ ਰੱਖਣ ਵਾਲੀ ਹੈਗੀ ਆ?
ਘਰੇ ਰੱਖਣ ਵਾਲੀ ਵੀ ਆਪਾਂ ਘਰੇ ਹੀ ਰੱਖੀ ਹੈ ਆ, ਹੁਣ ਤਾਂ ਪਸ਼ੂ ਵਾਹਵਾ ਹੋ ਰਹੇ ਤਾਂ ਕਰਕੇ।
ਠੀਕ ਆ, ਠੀਕ ਹੈ, ਠੀਕ ਆ ਵੀ ਆ ਵਧੀਆ ਪਸ਼ੂ ਆ ਘਰੇ ਰੱਖਣ ਵਾਲਾ ਹੈ। ਤੇ ਠੀਕ ਆ, ਤੇ ਬਾਕੀ ਬਾਈ ਤੁਸੀਂ ਸਾਰਾ ਦੇਖੋ ਮੱਝ ਦੇ ਲੇਵੇ ਲੂਵੇ, ਪੂਰਾ ਭਾਂਡਾ ਚੰਗਾ ਗਾ ਤੇ ਪੂਰੀ ਨਰੋਈ ਝੋਟੀ ਹੈਗੀ। ਆ ਦੇਖੋ, ਅਗ ਮਗਰ ਕੱਟਾ ਕੇ ਕੱਟੀ ਇਹਦੇ?
ਕੱਟਾ ਵੀ।
ਠੀਕ ਆ, ਹੌਂਕੀ ਜਾਂਦਾ ਬਾਈ, ਗਰਮੀ ਬਹੁਤ ਆ ਹਨਾ। ਤੇ ਬਾਕੀ ਕਰੋ ਚੈੱਕ ਬਾਈ, ਤੇ ਨੰਬਰ ਦੁਬਾਰੇ ਬੋਲ ਦੇ ਬਾਈ ਜੇ ਨਹੀਂ ਬੋਲਿਆ ਤਾਂ।
9813667097।
ਤੇ ਬਾਈ ਕਰੋ ਗੱਲਬਾਤ ਬਾਈ ਨਾਲ, ਤੇ ਮੱਝ ਜਿਹਨੇ ਲੈਣੀ ਹੈ ਚੰਗੀ ਤੇ ਓਕੇ ਗੱਲਬਾਤ ਆ। ਹਾਂਜੀ ਬਾਈ ਜੀ, ਤੇ ਆਪਣੀ ਮੱਝ ਦੀ ਗੱਲਬਾਤ ਦੱਸੋ ਤੇ ਸਾਰੀ ਕੀ ਗੱਲਬਾਤ ਹੈ ਤੇ ਕਿਵੇਂ ਸੂਇਆ ਬਾਈ ਆਪਣੀ ਮੱਝ ਇਹ?
ਇਹ ਪਹਿਲੇ ਸੂਏ ਜੀ ਆਪਣੀ ਮੱਝ।
ਤੇ ਠੀਕ ਆ ਬਾਈ, ਤੇ ਕੀ ਰੇਟ ਆ ਇਹ ਦੁੱਧ ਦਾ ਦੱਸੋ ਬਾਈ, ਕੀ ਹਿਸਾਬ ਕਿਤਾਬ ਆ?
8 ਲੀਟਰ ਦੁੱਧ ਹੈ ਜੀ ਇਹਦੇ ਥੱਲੇ।
ਠੀਕ ਆ ਬਾਈ, ਕਿਵੇਂ ਸੂਏ ਆ?
ਇਹ ਪਹਿਲੇ ਸੂਏ ਜੀ।
ਠੀਕ ਆ, ਤੇ
15 ਤੋਂ 20 ਦਿਨ ਵਾਂਗੂ ਹੋ ਗਏ ਇਹਨੂੰ ਸੂਈ ਨੂੰ ਜੀ।
ਠੀਕ ਆ, ਤੇ ਦੁੱਧ ਤਾਂ ਵਧੀਆ ਦਿੰਦੀ ਰਹਿੰਦੀ ਆ ਇਹ ਐਂਡ ਤੱਕ?
ਹਾਂ, ਵਧੀਆ ਦਿੰਦੇ ਦੁੱਧ।
ਠੀਕ ਆ, ਤੇ ਮਾੜਾ ਮੋਟਾ ਤੋੜ ਕੇ ਦਿਖਾਈ ਬਾਈ। ਦੇਖੋ ਬਾਈ, ਭਾਂਡਾ ਚੈੱਕ ਕਰੋ ਝੋਟੀ ਦਾ, ਪਹਿਲਣ ਝੋਟੀ ਆ ਹਨਾ ਬਾਈ।
ਹਾਂ।
ਚੱਲ ਬਾਈ ਦੇਖੋ, ਤੋਰ ਵੀ ਪੂਰੀ ਵਧੀਆ। ਤੇ ਬਾਕੀ ਬਾਈ ਜਚੇ ਦੀ ਗੱਲ ਹੁੰਦੀ ਹਰੇਕ ਦੀ ਹਨਾ। ਤੇ ਜਿਹਨੇ ਲੈਣੀ ਹੈ ਤੇ ਬਾਈ ਤੋਂ ਆਪਾਂ ਪੁੱਛ ਦਿਆਂਗੇ ਨੰਬਰ, ਤੇ ਸੰਪਰਕ ਕਰ ਲਓ ਬਾਈ ਨਾਲ, ਜਲਦੀ ਤੋਂ ਜਲਦੀ ਖਰੀਦੋ ਮੱਝ। ਚੱਕੋ ਬਈ ਬੰਨ ਦੀ ਮੱਝ, ਤੇ ਇੱਥੇ ਵਿਕ ਗਈ ਤਾਂ ਬਾਈ ਬਾਹਲੀ ਸੋਹਣੀ ਗੱਲ ਆ ਹਨਾ। ਤੇ ਬਾਕੀ ਬਾਈ ਆਪਣਾ ਨੰਬਰ ਦੱਸ ਦਿਓ।
ਹਾਂ, ਵਧੀਆ ਬਈ ਵਿਕ ਜੇ ਤਾਂ ਇੱਥੇ। ਨੰਬਰ ਜੀ 80538 91680।
ਠੀਕ ਆ ਬਾਈ, ਤੇ ਕਰੋ ਬਾਈ ਸੰਪਰਕ ਬਾਈ ਨਾਲ ਤੇ ਜਲਦੀ ਤੋਂ ਜਲਦੀ ਜੇ ਮੱਝ ਲੈਣੀ ਹੈ ਤਾਂ। ਦੁਬਾਰੇ ਫੇਰ ਨੰਬਰ ਬੋਲ ਦੇ ਬਾਈ।
80538 91680।
ਠੀਕ ਆ ਬਾਈ। ਆ ਸੀਗੀ ਬਾਈ ਉਸ ਮੱਝ ਦੀ ਕੱਟੀ ਐਨ। ਕਿਉਂ ਓਏ, ਇਹ ਮਾਸੂਮੀਅਤ। ਤਾਂ ਹਾਂਜੀ ਮਿੱਤਰੋ, ਤਾਂ ਆਪਣੇ ਇਹ ਦੋ ਗਾਈਆਂ ਆਈਆਂ ਸੀਗੀਆਂ ਹਨਾ, ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਪਸ਼ੂ ਮੰਡੀ ਤੇ ਬਾਈ ਖੜਾ ਆਪਣੇ ਪਿੰਡ ਝੋੜ ਰੋਹੀ। ਤੇ ਹਾਂਜੀ ਬਾਈ, ਤੇ ਪਹਿਲਾਂ ਬਾਈ ਆਹ ਗਾਈ ਬਾਰੇ ਗੱਲਬਾਤ ਦੱਸ ਆਪਣੀ, ਕਿਵੇਂ ਸੂਏ ਆ ਤੇ ਕੀ ਗੱਲਬਾਤ ਆ?
ਇਹ ਗਾਈ ਬਈ ਤੀਜੇ ਸੂਏ ਹੈਗੀ।
ਠੀਕ ਆ ਬਾਈ ਜੀ।
ਤੇ 15 ਲੀਟਰ ਇਸ ਟਾਈਮ ਬੋਲਾ ਹੈਗਾ।
ਠੀਕ ਆ।
3 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਬਾਈ।
ਤੇ ਬੱਚਾ ਗਿਆ ਮਾਰੇ ਦਾ।
ਠੀਕ ਆ ਬਾਈ।
ਹਾਂਜੀ।
ਤੇ ਮੰਨ ਕੇ ਚਲੋ ਵੀ ਦੁੱਧ ਤਾਂ ਪੂਰਾ ਵਧੀਆ ਦਿੰਦੀ ਆ ਇਹ।
ਦੁੱਧ ਵੀਰੇ ਇਹਨੇ ਪਿਛਲੇ ਗੇੜੇ 20 ਲੀਟਰ ਦਿੱਤਾ, ਐਤਕੀ 22-23 ਲੀਟਰ ਮੰਨ ਕੇ ਚੱਲੋ।
ਤੇ ਬਾਈ ਤੂੰ ਆਪ ਜਾਣ ਕੇ ਘਟਾ ਕੇ ਕਹਿਣਾ ਹਨਾ ਵੀ ਕੋਈ ਦਿੱਕਤ ਨਾ ਆਵੇ।
ਹਾਂ ਵੀ ਐਂ ਬਈ ਯਾਰ, ਜੇ ਦੁੱਧ ਮੰਨ ਕੇ ਚਲੋ ਘੱਟ ਦੇਊਗੀ, ਫਿਰ ਐਂ ਯਾਰ ਅਸਰ ਪੈਂਦਾ ਇਸ ਚੀਜ਼ ਤੇ ਜਾਨਵਰ।
ਹਾਂ ਹਾਂ ਬਾਈ, ਤੁਸੀਂ ਇੱਥੋਂ ਬਾਈ ਦਾ ਵੀ ਬਿਹੇਵੀਅਰ ਚੈੱਕ ਕਰ ਸਕਦੇ ਹੋਗੇ ਵੀ 20-22 ਲੀਟਰ ਦੁੱਧ ਹੈਗਾ ਭਾਈ, ਬਾਈ ਜਾਣ ਕੇ 15 ਲੀਟਰ ਕਹੀ ਜਾਂਦਾ ਹੈਗਾ।
ਬਾਕੀ ਬਈ ਆਰਡਰ ਕੁਆਲਿਟੀ ਦੇਖ ਲਓ, ਤੁਹਾਨੂੰ ਦੇਖ ਲਓ ਕਿਵੇਂ ਲੱਗਦੀ ਹੈ, ਤੁਹਾਨੂੰ ਆਪ ਨੂੰ ਅੰਦਾਜ਼ਾ ਆ ਜਾਊਗਾ ਵੀ ਆਰਡਰ ਕੁਆਲਿਟੀ ਦਾ।
ਤੇ ਬਾਕੀ ਹਾਂ ਸਹੀ ਗੱਲ ਆ। ਬਾਕੀ ਬਾਈ ਕੁਆਲਿਟੀ ਦਿਖਾ ਦਿੰਦੇ ਆਪਾਂ।
ਕੋਈ ਜੇਰ ਜੂਰ ਦੀ ਦੇਖੋ।
ਹਾਂਜੀ ਹਾਂਜੀ।
ਹਾਂਜੀ, ਤੇ ਆਹ ਦੇਖੋ ਬਈ ਭਾਂਡਾ ਪੂਰਾ ਚੰਗਾ ਹੈਗਾ ਗਾਈ ਦਾ। ਆਹ ਦੇਖੋ ਗੱਲਬਾਤ ਪੂਰੀ ਓਕੇ ਹੈਗੀ। ਤੇ ਬਾਕੀ ਪੂਰੇ ਸਿਰਾਂ ਨਾ ਅੰਕਲ ਜੀ, ਪੂਰਾ ਜਮਾ ਓਕੇ ਆ ਗਈ ਗੱਲਬਾਤ। ਤੇ ਬਾਕੀ ਬਾਈ ਪਰਲੀ ਗਾਈ ਦਾ ਵੀ ਗੱਲਬਾਤ ਦੱਸ ਦੇ ਆਪਣੀ।
ਪਰਲੀ ਗਾਈ ਬਈ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਆ ਬਾਈ।
ਇਸ ਟਾਈਮ 10 ਲੀਟਰ ਦੁੱਧ ਹੈਗਾ। ਕੋਈ ਅਸੀਂ 15 ਨਹੀਂ ਕਹਿੰਦੇ, ਕੋਈ 20 ਨਹੀਂ ਕਹਿੰਦੇ, ਕਿਉਂਕਿ ਜਿੰਨਾ ਦੁੱਧ ਚੋਣ ਵਾਲਾ ਹੈਗਾ ਉਨਾ ਹੀ ਦੱਸਾਂਗੇ।
ਠੀਕ ਆ। ਹਾਂਜੀ।
ਡੱਬੇ ਮਰਾ ਦਿਆਂਗੇ, ਕਦੋਂ ਮਰਜ਼ੀ ਆ ਕੇ ਚੋਲੇ, ਪੂਰੀ ਠੰਡੀ ਸੀਲ ਚਾਟ ਤੇ ਮਿਲੂਗੀ।
ਠੀਕ ਆ ਬਾਈ।
ਹਾਂ,
ਤੇ ਊਂ ਕੋਈ ਵੀ ਦਿੱਕਤ ਹੈ ਨਹੀਂ ਗੀ।
ਕੋਈ ਦਿੱਕਤ ਨਹੀਂ ਬਈ, ਹੱਥ ਫੇਰੋ ਕੁਛ ਕਰੋ ਚਾਹੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਥਣਾਂ ਤੇ ਹੱਥ ਲਾਓ, ਕੋਈ ਚੱਕਰ ਨਹੀਂ।
ਤੇ ਬਾਈ ਰੇਟ ਰੂਟ ਪੂਰਾ ਜਾਇਜ਼ ਹੈਗਾ,
ਜਮਾ ਜਾਇਜ਼ ਦੇਵਾਂਗੇ ਬਾਈ।
ਕਦੇ ਰੇਟ ਓਵਰ ਮੰਗੀ ਜਾਂਦਾ ਹੋਵੇ ਹੈ।
ਨਹੀਂ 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 ਬਾਈ ਯਾਰ, ਨਹੀਂ ਨਹੀਂ ਨਹੀਂ, ਜਾਇਜ਼ ਜੇ ਮੁੱਲ ਹੈਗੇ ਬਾਈ।
ਤੇ ਬਾਕੀ ਬਾਈ ਨੰਬਰ ਬੋਲ ਦੇ ਫਿਰ ਆਪਣਾ।
99910 45822, 45822।
ਹਾਂਜੀ। 99910 45 22 45822।
ਹਾਂਜੀ
ਤੇ ਬਾਕੀ ਬਾਈ ਕਰੋ ਬਾਈ ਨਾਲ ਸੰਪਰਕ ਤੇ ਜਲਦੀ ਤੋਂ ਜਲਦੀ ਮੱਝਾਂ ਆਪਣੀਆਂ ਗਾਈਆਂ ਤੇ ਮੱਝਾਂ ਵੀ ਰੱਖਦੇ ਹੋਗੇ ਬਾਈ ਤੁਸੀਂ?
ਹਾਂਜੀ
ਤੇ ਮੱਝਾਂ ਤੇ ਗਾਈਆਂ ਖਰੀਦਣ ਲਈ ਬਾਈ ਨਾਲ ਕਰੋ ਗੱਲਬਾਤ। ਤੇ ਬਾਕੀ ਮੌਕੇ ਤੇ ਤੁਹਾਨੂੰ ਇਹ ਵੀਡੀਓ ਆਪਾਂ ਦਿਖਾ ਰਹੇ ਹਾਂਗੇ, ਪੂਰੀ ਸੀਲ ਗਾਈਆਂ ਗੀਆਂ ਤੇ ਕਰੋ ਜਲਦੀ। ਤੇ ਬਾਕੀ ਬਾਈ ਕੋਈ ਰਿਆਇਤ ਰੂਤ ਪੂਰੀ ਚੰਗੀ ਕਰ ਦੋਗੇ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਏ ਦਾ ਮਾਣ ਤਾਣ ਕਰਾਂਗੇ।
ਠੀਕ ਆ ਬਾਈ।